ਮੈਂ ਜਾਣੀ ਜਾਵਾਂ ਤੇ ਕਦੇ ਵੀ ਇਸ ਚੀਜ਼ ਲਈ ਨਹੀਂ ਜਾਣੀ ਜਾਵਾਂ ਕਿ ਮੈਂ ਸਮਝੌਤੇਵਾਦੀਆਂ 'ਚ ਮੇਰਾ ਨਾਂ ਆਏ, ਸਿਰ ਝੁਕਾਉਣ ਵਾਲਿਆਂ 'ਚ ਮੇਰਾ ਨਾਂ ਆਏ। ਮੇਰਾ ਨਾਂ ਜਦ ਵੀ ਆਏ ਤੇ ਲੜਨ ਵਾਲਿਆਂ 'ਚ ਆਏ, ਸੰਘਰਸ਼ ਕਰਨ ਵਾਲਿਆਂ 'ਚ ਆਏ, ਸਿਰ ਉੱਠ ਕੇ ਆਪਣੇ ਹੱਕ, ਹਕੂਕ, ਹਿੱਸੇਦਾਰੀ ਦੀ ਮੰਗ ਕਰਨ ਵਾਲਿਆਂ 'ਚ ਆਏ ਔਰ ਉਹੀ ਰਸਤੇ ਮੈਂ ਚੱਲੀ ਹਾਂ। ਸੋ ਅੱਜ ਜਿੱਥੇ ਪੂਰੀ ਦੁਨੀਆ 'ਚ ਮੈਂ ਦੇਖ ਰਹੀ ਹਾਂ, ਮੇਰੇ ਕੋਲ ਇੰਗਲੈਂਡ ਤੋਂ ਫੋਟੋਜ਼ ਆਈਆਂ, ਕੋਲੰਬੀਆ ਯੂਨੀਵਰਸਿਟੀ ਤੋਂ ਆਈਆਂ, ਕੈਲੀਫੋਰਨੀਆ ਚੋਂ ਮੇਰੇ ਕੋਲ ਫੋਟੋਜ਼ ਆਈਆਂ ਨੇ ਕਿ ਉੱਥੇ ਅੰਬੇਡਕਰ ਜਯੰਤੀ ਮਨਾਈ ਜਾ ਰਹੀ ਹੈ ਬਹੁਤ ਵੱਡੇ ਸਤਰ ਤੇ। ਔਰ ਪੂਰੇ ਭਾਰਤ 'ਚ, ਮਹਾਰਾਸ਼ਟਰ 'ਚ ਕੱਲ ਰਾਤ ਤੋਂ ਸ਼ੁਰੂਆਤ ਹੋ ਗਈ ਸੀ 134ਵੀਂ ਜਯੰਤੀ ਬਾਬਾ ਸਾਹਿਬ ਦੀ ਮਨਾਉਣਾ। ਲੇਕਿਨ me being me, very practical, very vocal, ਜਿਹਨੂੰ ਤੁਸੀਂ ਜਾਣਦੇ ਹੋ, ਮੈਨੂੰ ਇਹ ਸਵਾਲ ਆਪਣੇ ਤੋਂ ਆ, ਮੈਨੂੰ ਉਹ ਸਵਾਲ ਜਿੰਨੇ ਯੁਵਾ ਔਰ those who are watching me, those who will watch me through social media ਇਸ ਵੀਡੀਓ ਤੋਂ ਬਾਅਦ, ਮੈਂ ਤੁਹਾਡੇ ਸਾਰਿਆਂ ਤੋਂ ਇਹ ਸਵਾਲ ਪੁੱਛਣਾ ਚਾਹੁੰਦੀ ਹਾਂ, ਕਿਆ ਇਹ ਜੋ ਅਸੀਂ ਇੱਕ ਦਿਨ ਬਾਹਰ ਆਉਂਦੇ ਹਾਂ 14 ਅਪ੍ਰੈਲ, ਮੈਨੂੰ ਇਦਾਂ ਕਈ ਵਾਰੀ ਫੀਲ ਹੁੰਦਾ ਕਿ ਅਸੀਂ ਜਾਦੂਗਰ ਹਾਂ। Sir, don't mind me saying that, I had to say it, ਕਿ ਇਦਾਂ ਲੱਗਦਾ ਕਿ ਹੁਣ ਜਾਦੂਗਰ ਬਣ ਕੇ ਅਸੀਂ ਬਾਹਰ ਆ ਗਏ। ਅਸੀਂ ਵੱਡੇ ਵੱਡੇ ਹਾਲ ਬੁੱਕ ਕਰਾ ਲਏ ਅੰਬੇਡਕਰ ਜਯੰਤੀ ਮਨਾਉਣ ਨੂੰ, ਵੱਡੇ ਵੱਡੇ ਪੋਲੀਟੀਸ਼ੀਅਨਸ, ਵੱਡੇ ਵੱਡੇ ਲੋਕੀ, ਵੱਡੀ ਵੱਡੀ ਪੋਲੀਟੀਕਲ ਪਾਰਟੀਆਂ ਬਾਹਰ ਆ ਗਈਆਂ ਮਾਲਾ ਪਾਉਣ ਲਈ, ਬਾਹਰ ਆ ਗਈਆਂ ਫੁੱਲ ਉਹਨਾਂ ਦੇ ਚਰਨਾਂ 'ਚ ਅਰਪਣ ਕਰਨ ਲਈ। ਬਟ ਉਹਨਾਂ ਦੀ ਸਿਖਲਾਈ, ਉਹਨਾਂ ਦੇ ਸਿਧਾਂਤ, ਉਹਨਾਂ ਦਾ ਲਿਖਿਆ ਹੋਇਆ ਸੰਵਿਧਾਨ ਦੇ ਵਿੱਚ ਇੱਕ ਇੱਕ ਗੱਲ, ਉਹਨਾਂ ਦੀ ਜੋ ਸਿੱਖਿਆ, ਉਹਨਾਂ ਦਾ ਜੋ ਜਾਤ ਪਾਤ ਤੋਂ ਉੱਪਰ ਉੱਠ ਕੇ ਚੱਲਣਾ, ਉਹਨਾਂ ਨੇ ਜੋ ਤਾਂ ਸਾਰੀਆਂ ਜਾਤੀਆਂ ਖਤਮ ਕਰਕੇ ਤੁਹਾਨੂੰ ਇੱਕ ਅੰਬ੍ਰੇਲਾ ਆਇਡੈਂਟੀਟੀ ਦੇਤੀ, ਉਸ ਆਇਡੈਂਟੀਟੀ ਤਹਿਤ ਜੋ ਸਿਖਲਾਈ ਦੇਤੀ, ਜੋ ਕਲਮ ਦੀ ਤਾਕਤ ਤੁਹਾਨੂੰ ਦੇਤੀ, ਜੋ ਸਿਖਲਾਈ ਉਹਨਾਂ ਨੇ ਦਿੱਤੀ ਕਿ ਕਿਵੇਂ ਉਹਨਾਂ ਦੇ ਰਸਤੇ ਤੇ ਚੱਲ ਕੇ ਅਸੀਂ ਆਪਣੇ ਹੱਕਾਂ ਦੀ ਮੰਗ ਕਰ ਸਕਦੇ ਹਾਂ, ਭੁੱਲ ਗਏ ਅਸੀਂ। We are zero today. ਅਸੀਂ ਉਹਨਾਂ ਦੀ ਹਰ ਇੱਕ ਸਿਖਲਾਈ ਨੂੰ, ਉਹਨਾਂ ਦੇ ਹਰ ਇੱਕ ਕਹੇ ਦੇ ਅੱਜ ਅਗੇਂਸਟ ਕੰਮ ਕਰ ਰਹੇ ਹਾਂ। I don't know ਕਿ ਕਿਹੜੇ ਏਜੰਡਾ ਤੇ ਅੱਜ ਅਸੀਂ ਚੱਲ ਰਹੇ ਹਾਂ, ਕਿਹੜਾ ਕੰਮ ਅੱਜ ਅਸੀਂ ਕਰ ਰਹੇ ਹਾਂ, ਕਿੱਥੇ ਅਸੀਂ ਪਹੁੰਚ ਰਹੇ ਹਾਂ, ਮੈਨੂੰ ਨਹੀਂ ਪਤਾ। ਬਟ ਮੈਨੂੰ ਇਹ ਚੀਜ਼ ਦੇਖ ਕੇ ਲੱਗਦੀ ਆ, ਐਜ਼ ਅ ਯੂਥ ਹੋਣ ਦੇ ਨਾਤੇ ਮੈਨੂੰ ਮੇਰੀ ਬਹੁਤ ਵੱਡੀ ਰਿਸਪੌਂਸਿਬਿਲਿਟੀ ਲੱਗਦੀ ਆ, ਕਿਉਂਕਿ ਡਾਕਟਰ ਰਿਤੂ ਨੇ ਜੋ ਸੰਘਰਸ਼ ਹਾਲ ਹੀ ਪਿਛਲੇ ਸਾਲ ਜੋ ਸ਼ੁਰੂ ਕੀਤਾ ਸੀ, ਦਿੱਲੀ ਯੂਨੀਵਰਸਿਟੀ ਬਹਿ ਕੇ ਜੋ ਹੱਕ ਤੇ ਹਿੱਸੇਦਾਰੀ ਦੀ ਲੜਾਈ ਲੜੀ ਸੀ, ਜਿਸ ਪ੍ਰਿੰਸੀਪਲ ਦੇ ਵਿੱਚ ਇੱਕ ਐਸੀ ਸ਼ਾਖਾ ਤੋਂ, ਇਸ ਐਸੀ ਮਨੂਵਾਦੀ ਵਿਚਾਰਧਾਰਾ ਤੋਂ ਆਉਂਦੀ ਸੀ ਜਿਨ੍ਹਾਂ ਦੀ ਧੌਣ ਦੇ ਵਿੱਚ ਜਾਤ ਦਾ ਹੰਕਾਰ ਦਾ ਬਹੁਤ ਵੱਡਾ ਕਿੱਲਾ ਸੀਗਾ। ਪੂਰੀ ਕੋਸ਼ਿਸ਼ ਕੀਤੀ ਉਸ ਕਿੱਲੇ ਨੂੰ ਕੱਢਣ ਦੀ, ਪੂਰੀ ਕੋਸ਼ਿਸ਼ ਕੀਤੀ ਕਿ ਬਾਬਾ ਸਾਹਿਬ ਦੇ ਦਿੱਤੇ ਹੋਏ ਸੰਵਿਧਾਨ ਦੇ ਰਾਹੀਂ ਉਸ ਲੜਾਈ ਨੂੰ ਲੜਿਆ ਜਾਏ ਔਰ ਬਹੁਤ ਹੀ ਵਧੀਆ ਤਰੀਕੇ ਨਾਲ ਮੈਂ ਉਹ ਲੜਾਈ ਲੜੀ, ਕਿਉਂਕਿ ਮੈਂ ਪੜ੍ਹੀ ਲਿਖੀ ਸੀ, ਕਿਉਂਕਿ ਮੈਂ ਆਪਣੇ ਹੱਕ ਅਧਿਕਾਰ ਦੇ ਬਾਰੇ ਜਾਗਰੂਕ ਸੀ, ਕਿਉਂਕਿ ਮੈਂ ਬਾਬਾ ਸਾਹਿਬ ਦੀ ਦਿੱਤੀ ਹੋਈ ਦੇਣ ਨੂੰ ਸਮਝਦੀ ਸੀਗੀ ਕਿ ਆਪਣੀ ਲੜਾਈ ਕਲਮ ਦੇ ਰਾਹੀਂ, ਸਿੱਖਿਆ ਦੇ ਰਾਹੀਂ, ਸੰਵਿਧਾਨ ਦੇ ਰਾਹੀਂ ਕਿੱਦਾਂ ਲੜੀ ਜਾ ਸਕਦੀ ਹੈ। ਬਟ ਅੱਜ ਜੋ ਮੈਂ ਹਾਲਾਤ ਦੇਖ ਰਹੀ ਹਾਂ, ਜਿੱਦਾਂ ਦੀਆਂ ਸਰਕਾਰਾਂ ਜਾਗਰੂਕ ਹੈ, ਸਰਕਾਰਾਂ ਨੂੰ ਪਤਾ ਕਿ ਬਾਬਾ ਸਾਹਿਬ ਨੂੰ ਇੰਨੀ ਦੇਰ ਹੋ ਗਿਆ ਭਾਰਤ ਆਜ਼ਾਦ ਹੋਏ, ਇੰਨੀ ਦੇਰ ਹੋ ਗਿਆ ਭਾਰਤ ਦੀ ਸਭ ਤੋਂ ਖੂਬਸੂਰਤ ਚੀਜ਼ ਜੋ ਉਹਨਾਂ ਨੇ ਡਰਾਫਟ ਕੀਤੀ, ਇੱਕ ਕਿਤਾਬ ਜਿਨ੍ਹਾਂ ਨੂੰ ਇਹਨੇ ਕਿਹਾ ਭਾਰਤ ਦਾ ਸੰਵਿਧਾਨ ਜੋ ਉਹਨਾਂ ਨੇ ਲਿਖਿਆ, ਉਸ ਡਾਕਟਰ ਅੰਬੇਡਕਰ ਨੂੰ ਜਿਨ੍ਹਾਂ ਦੀ ਸਿਫਤਾਂ ਜਿਸ ਤੇ ਗਾ ਰਹੇ ਹਾਂ, ਜਿਨ੍ਹਾਂ ਨੂੰ ਇਸ ਸ਼ਰਾਰਤੀ ਤਾਕਤਾਂ ਨੇ ਸਿਰਫ ਔਰ ਸਿਰਫ ਇੱਕ ਦਲਿਤਾਂ ਦਾ ਮਸੀਹਾ ਕਹਿ ਕੇ ਰੱਖਤਾ ਕਿ ਇਹ ਡਾਕਟਰ ਅੰਬੇਡਕਰ ਇੱਕ ਦਲਿਤ ਜਾਤੀ ਤੋਂ ਆਉਂਦੇ ਤੇ ਇਹ ਦਲਿਤ ਬੰਦਾ ਹੈ। ਬਟ ਇਹ ਚੀਜ਼ ਜੇ ਅੱਜ ਅਸੀਂ ਰਿਅਲਾਈਜ਼ ਕਰੀਏ ਕਿ ਡਾਕਟਰ ਅੰਬੇਡਕਰ ਸਮਾਨਤਾ ਦਾ ਉਹ ਮਸੀਹਾ ਜਿਨ੍ਹਾਂ ਨੇ ਬੀਬੀਆਂ ਨੂੰ ਅਧਿਕਾਰ ਦਿੱਤੇ, ਜਿਨ੍ਹਾਂ ਨੇ ਹਰ ਉਸ ਮਜ਼ਦੂਰ ਜਾਤ ਲਈ ਲੜੇ, ਉਹਨਾਂ ਨੂੰ ਉਹਨਾਂ ਦੇ ਹੱਕ ਦਿਵਾਏ, ਜਿਨ੍ਹਾਂ ਨੇ ਵੱਡੇ ਵੱਡੇ ਸਕੂਲ ਇੰਸਟੀਟਿਊਸ਼ਨਸ ਸਾਡੇ ਲਈ ਓਪਨ ਕੀਤੇ ਕਿ ਫ੍ਰੀ ਐਕਸੈਸ ਹੋਏ ਹਰ ਚੀਜ਼ ਦਾ, ਜਾ ਕੇ ਅਸੀਂ ਪੜ੍ਹੀਏ ਲਿਖੀਏ, ਆਪਣੇ ਹੱਕ ਹਕੂਕ ਦੀ ਗੱਲ ਕਰ ਸਕੀਏ, ਵੱਡੇ ਵੱਡੇ ਆਫੀਸਰ ਬਣੀਏ, ਵੱਡੀ ਵੱਡੀ ਥਾਵਾਂ ਤੇ ਅਸੀਂ ਬੈਠੀਏ। ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਮੇਰੇ ਉਹ ਬੰਦੇ ਜਿਨ੍ਹਾਂ ਦੇ ਸਰੀਰ ਦੇ ਉੱਤੇ ਕਪੜਾ ਨਹੀਂ ਹੈ, ਜੋ ਇੱਕ ਟਾਈਮ ਰੋਟੀ ਨਹੀਂ ਖਾ ਸਕਦੇ, ਜੋ ਪਾਣੀ ਪੀਣ ਲਈ ਸੰਘਰਸ਼ ਕਰ ਰਹੇ ਹੈ, ਮੈਂ ਕੁਝ ਐਸਾ ਕਰ ਜਾਂ, ਮੈਂ ਕੁਝ ਐਸਾ ਲਿਖ ਜਾਂ ਕਿ ਜੋ ਇਹ ਵੀ ਕੱਲ ਆਪਣੀ ਆਵਾਜ਼ ਚੁੱਕ ਕੇ ਵਧੀਆ ਸੂਟ ਬੂਟ ਪਾ ਕੇ ਸੰਸਦ 'ਚ ਬੈਠਣ, ਇਹ ਵੀ ਆਪਣੇ ਹੱਕ ਅਧਿਕਾਰ ਦੀ ਲੜਾਈ ਬਰਾਬਰੀ ਦੇ ਹਿੱਸੇ ਨਾਲ ਉਹਨਾਂ ਦੇ ਨਾਲ ਬਹਿ ਕੇ ਮੰਗਣ। ਇਹ ਸਾਰੀਆਂ ਦੇਨਾਂ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੇ ਆਪਾਂ ਨੂੰ ਖਾਲੀ ਬੋਲ ਕੇ ਨਹੀਂ, ਸੰਵਿਧਾਨ ਦੇ ਵਿੱਚ ਲਿਖ ਕੇ ਦਿੱਤੀ। ਔਰ ਅੱਜ ਵਰਤਮਾਨ ਦੇ ਵਿੱਚ ਸੰਗਤ ਜੀ, ਜਿੰਨੇ ਵੀ ਲੋਕੀ ਪਿੱਛੇ 2 ਮਿੰਟ ਗੱਲਾਂ ਕਰ ਰਹੇ ਆ, ਧਿਆਨ ਨਾਲ ਮੇਰੀ ਦੋ ਬੇਨਤੀਆਂ ਸੁਣ ਲਓ। ਅੱਜ ਜੋ ਹਾਲਾਤ ਬਣ ਰਹੇ ਨੇ ਭਾਰਤ ਦੇ ਵਿੱਚ, ਸਪੈਸ਼ਲੀ ਪੰਜਾਬ ਦੇ ਵਿੱਚ, ਜੋ ਬਾਹਰ ਗੰਦੀਆਂ ਤਾਕਤਾਂ ਡਾਕਟਰ ਅੰਬੇਡਕਰ ਨੂੰ ਕੀ ਕਰ ਰਹੀਆਂ, ਸਿਰਫ ਇੱਕ ਦਲਿਤ ਚਿਹਰਾ ਬਣਾ ਕੇ ਦੱਸ ਰਹੀਆਂ ਨੇ ਔਰ ਪੰਜਾਬ ਦਾ ਦੁਸ਼ਮਣ, ਸਿੱਖਾਂ ਦਾ ਦੁਸ਼ਮਣ ਔਰ ਦਲਿਤਾਂ ਦਾ ਦੁਸ਼ਮਣ ਦੱਸ ਰਹੀਆਂ ਨੇ। ਔਰ ਤੁਹਾਨੂੰ ਸਾਰਿਆਂ ਨੂੰ ਅੱਜ ਮੈਂ ਦੱਸਣ ਆਈ ਹਾਂ ਕਿ ਇਹ ਜੋ ਏਜੰਸੀਆਂ ਦੇ ਬੰਦੇ ਜਿਨ੍ਹਾਂ ਦਾ ਚਿਹਰਾ ਐਕਸਪੋਜ਼ ਹੋ ਗਿਆ, ਜਿਨ੍ਹਾਂ ਨੇ ਵੱਡੇ ਵੱਡੇ ਵਾਅਦੇ, ਜਿਨ੍ਹਾਂ ਨੇ ਵੱਡੀਆਂ ਵੱਡੀਆਂ ਗੱਲਾਂ ਕਰਕੇ ਝੂਠੇ ਨਫ਼ਰਤ ਦੇ ਸੰਪਰਦਾਇਕ ਦੰਗੇ ਕਰਾਉਣ ਦੀ ਸ਼ਬਦਾਵਲੀ ਜੋ ਬੋਲੀ ਔਰ ਬਾਬਾ ਸਾਹਿਬ ਨੂੰ ਕਿਹਾ ਕਿ ਦਲਿਤੋਂ, ਇਹ ਤੁਹਾਡਾ ਮਸੀਹਾ ਨਹੀਂ ਹੈਗਾ, ਜੇ ਤੁਹਾਡਾ ਕੋਈ ਗੁਰੂ ਹੈਗਾ ਤਾਂ ਉਹ ਸਤਿਗੁਰੂ ਰਵਿਦਾਸ ਨਹੀਂ ਕਿਹਾ, ਉਹਨੇ ਭਗਤ ਰਵਿਦਾਸ ਕਿਹਾ। ਇਹੋ ਜਿਹੀ ਗੱਲਾਂ। ਦੂਜਾ ਉਹਨੇ ਠਾਕਾ ਆਪਣੀ ਦੂਜੀ ਵੀਡੀਓ ਦੇ ਰਾਹੀਂ, ਇਹ ਮੈਂ ਪੰਨੂ ਦੀ ਗੱਲ ਕਰਦੀ ਹਾਂ, ਇਹ ਕਿਹਾ ਕਿ ਜਿੱਥੇ ਵੀ ਡਾਕਟਰ ਅੰਬੇਡਕਰ ਦੇ ਬੁੱਤ ਲੱਗੇ ਆ, ਮੈਂ ਉਹਨੂੰ 11-11 ਲੱਖ ਰੁਪਏ ਦਊਂਗਾ, ਇਹ ਬੁੱਤਾਂ ਨੂੰ ਤੋੜੋ, ਇਹ ਬੁੱਤਾਂ ਦੇ ਉੱਤੇ ਜਾ ਕੇ ਜੋ ਤੋੜੂਗਾ ਉਹਨੂੰ ਮੈਂ 11 ਲੱਖ ਰੁਪਏ ਦਊਂਗਾ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਔਰ ਇਸ ਮੰਚ ਦੇ ਮਾਧਿਅਮ ਤੋਂ ਔਰ ਇਹ ਜੋ ਵੀਡੀਓ ਜਾ ਰਹੀ ਹੈ, ਬਾਬਾ ਸਾਹਿਬ ਦੇ ਬੁੱਤ ਤੋੜਨਾ, ਮੂਰਤੀਆਂ ਤੋੜਨਾ ਜਾਂ ਕਿਸੇ ਦੀ ਵੀ ਮੂਰਤੀਆਂ ਤੋੜਨਾ ਤੇਰੇ ਲਈ ਬਹੁਤ ਆਸਾਨ ਹੈ। ਗੱਲ ਤੇ ਇੱਥੇ ਆਉਂਦੀ ਆ, ਜਿਹੜੇ ਬਾਬਾ ਸਾਹਿਬ ਦੇ ਵਿਚਾਰ ਹੈ, ਜੋ ਬਾਬਾ ਸਾਹਿਬ ਦੇ ਆਈਡੀਆਜ਼ ਹੈ, ਤੂੰ ਉਹਨੂੰ ਤੋੜ ਕੇ ਦਿਖਾ ਤੇ ਅਸੀਂ ਤੈਨੂੰ ਮੰਨਾਂਗੇ, because his ideas, ਉਹਨਾਂ ਦੀ ਵਿਚਾਰਧਾਰਾ ਬੁਲਟ ਪ੍ਰੂਫ ਆ। ਨਾ ਕੋਈ ਬੰਬ, ਨਾ ਕੋਈ ਬੰਦੂਕ, ਨਾ ਕੋਈ ਗੋਲੀ ਇਹਨਾਂ ਦੇ ਆਈਡੀਆਜ਼ ਨੂੰ, ਇਹਨਾਂ ਦੇ ਵਿਚਾਰਾਂ ਨੂੰ, ਇਹਨਾਂ ਦੀ ਆਈਡੀਓਲੋਜੀ ਨੂੰ ਉਡਾ ਸਕਦੀ ਹੈ। ਉਹ ਆਈਡੀਆਜ਼ ਇਸ ਜਨਰੇਸ਼ਨ ਦੇ ਅੰਦਰ ਉਹ ਆਈਡੀਆਜ਼ ਇੱਥੇ ਬੈਠੀ ਜਨਰੇਸ਼ਨ ਦੇ ਅੰਦਰ ਆ, ਉਹ ਆਈਡੀਆਜ਼ ਇਸ ਜਨਰੇਸ਼ਨ, ਇਸ ਬੀਬੀ ਦੇ ਅੰਦਰ ਆ, ਔਰ ਜੋ ਛੋਟੇ ਛੋਟੇ ਬੱਚੇ ਬੈਠੇ ਨੇ ਇਸ ਜਨਰੇਸ਼ਨ ਦੇ ਅੰਦਰ ਹੈ, ਔਰ ਜਦ ਇਹ ਜਨਰੇਸ਼ਨ ਪੜ੍ਹੇ ਲਿਖੇਗੀ, ਹਰ ਉਸ ਜਨਰੇਸ਼ਨ ਦੇ ਅੰਦਰ ਆਉਂਦੇ ਜਾਣਗੇ ਉਹ ਆਈਡੀਆਜ਼। ਔਰ ਮੈਨੂੰ ਅੱਜ ਗਰਵ ਨਾਲ ਕਹਿੰਦੀ ਹਾਂ ਮੈਂ, ਇਹ ਚੀਜ਼ ਬੜੀ ਖੁਸ਼ੀ ਮਹਿਸੂਸ ਹੁੰਦੀ ਆ ਤੁਹਾਨੂੰ ਦੇਖ ਕੇ, ਤੁਹਾਡੇ ਵੱਲ ਦੇਖ ਕਰ ਔਰ ਤੁਹਾਡੀਆਂ ਇਹ ਗੱਲਾਂ ਸੁਣ ਕੇ, ਭੜਕਾਊ ਭਾਸ਼ਣ ਸੁਣ ਕੇ ਕਿ ਸਾਡੇ ਪੁਰਖਾਂ ਦੀ ਕੀ ਤਾਕਤ ਔਰ ਕੀ ਸ਼ਖਸੀਅਤ ਹੋਊਗੀ ਕਿ ਉਹਨਾਂ ਦੀਆਂ ਮੂਰਤੀਆਂ ਜਿੱਥੇ ਵੀ ਤੁਸੀਂ ਦੇਖਦੇ ਹੋ ਔਰ ਉਹ ਖੌਫ ਉਹਨਾਂ ਦੀਆਂ ਮੂਰਤੀਆਂ ਦੇ ਅੰਦਰ ਤੁਹਾਡੇ ਵਿੱਚ ਸਾਨੂੰ ਨਜ਼ਰ ਆਉਂਦਾ ਹੈ ਕਿ ਉਹਨਾਂ ਦੀਆਂ ਮੂਰਤੀਆਂ ਦੇਖਦੇ ਹੋ ਤੁਸੀਂ ਡਰਦੇ ਹੋ ਉਹਨਾਂ ਦੀਆਂ ਮੂਰਤੀਆਂ ਦੇਖ ਕੇ। ਇਹ ਡਰ ਵਧੀਆ ਲੱਗਦਾ ਮੈਨੂੰ ਦੇਖ ਕੇ, ਕਿਉਂਕਿ ਅਸੀਂ ਮੂਰਤੀਵਾਦ ਤੋਂ ਜਾਂ ਮੂਰਤੀਆਂ ਤੋਂ ਬਹੁਤ ਉੱਪਰ ਆ ਗਏ ਹਾਂ। ਔਰ ਬਾਬਾ ਸਾਹਿਬ ਦੀ ਇਹ ਪੂਰਾ ਭਾਰਤ ਜਾਣਦਾ ਹੈ ਕਿ ਇਸ ਦੇਸ਼ ਵਿੱਚ ਜਿੰਨੀਆਂ ਮੂਰਤੀਆਂ ਗੌਤਮ ਬੁੱਧ ਦੀਆਂ ਲੱਗੀਆਂ, ਉਸ ਤੋਂ ਜ਼ਿਆਦਾ ਮੂਰਤੀਆਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੀਆਂ ਤੋੜੀਆਂ ਗਈਆਂ। ਤਾਂ ਕਿਆ ਉਹਨਾਂ ਦੇ ਅਨੁਆਈਆਂ 'ਚ ਡਰ ਆ ਗਿਆ? ਕਿਆ ਉਹਨਾਂ ਦੇ ਫੋਲੋਅਰਸ ਡਰ ਗਏ? ਕਿਆ ਸਾਡੇ ਵਿਚਾਰ ਖਤਮ ਹੋ ਗਏ? ਨਹੀਂ, ਇਹ ਨਹੀਂ ਹੋ ਸਕਦੇ। ਇਹਨੂੰ ਤੁਸੀਂ ਜਿੰਨਾ ਕੱਟਣ ਦੀ, ਖਤਮ ਕਰਨ ਦੀ ਕੋਸ਼ਿਸ਼ ਕਰੋਗੇ, ਉਹ ਵੱਧਦੀਆਂ ਜਾਣਗੀਆਂ। ਔਰ ਇਹੀ ਚੀਜ਼ ਮੈਂ ਬਹੁਤ ਗਰਵ ਨਾਲ ਕਹਿੰਦੀ ਹਾਂ ਕਿ ਆਇਨਸਟਾਈਨ ਨੇ ਕਿਹਾ ਸੀਗਾ ਕਿ ਐਨਰਜੀ ਜੋ ਹੈ ਨਾ, ਐਨਰਜੀ ਜੋ ਆਪਣੇ ਆਲੇ ਦੁਆਲੇ ਆ, ਐਨਰਜੀ ਹੈ, ਤਾਕਤ ਹੈ, ਹਵਾ, ਇਹ ਐਨਰਜੀ ਕਦੀ ਖਤਮ ਨਹੀਂ ਹੋ ਸਕਦੀ। ਨਾ ਇਹ ਸਰ ਤੁਹਾਨੂੰ ਪਤਾ ਹੋਣਾ, ਉਹਨਾਂ ਨੇ ਕਿਹਾ ਕਿ ਨਾ ਹੀ ਕ੍ਰੀਏਟ ਕਰ ਸਕਦੇ, ਨਾ ਹੀ ਡਿਸਟਰੋਏ ਕਰ ਸਕਦੇ। ਸੋ ਅੰਬੇਡਕਰ ਇੱਕ ਸੇਮ ਉਹ ਐਨਰਜੀ ਆ ਜਿਹਨੂੰ ਤੁਸੀਂ ਨਾ ਕ੍ਰੀਏਟ ਕਰ ਸਕਦੇ, ਨਾ ਡਿਸਟਰੋਏ ਕਰ ਸਕਦੇ ਹੋ। ਇਹਨੂੰ ਖਤਮ ਨਹੀਂ ਕਰ ਸਕਦੇ। ਇਹ ਬਣਦੀ ਜਾਊਗੀ, ਜਨਰੇਸ਼ਨ ਟੂ ਜਨਰੇਸ਼ਨ ਪਾਸ ਹੁੰਦੀ ਜਾਊਗੀ। ਔਰ ਇਹੀ ਚੀਜ਼ ਅੱਜ ਮੈਂ ਬਹੁਤ ਡੰਕੇ ਦੀ ਚੋਟ ਦੇ ਨਾਲ ਕਹਿਣਾ ਚਾਹੁੰਦੀ ਹਾਂ ਇਸ ਮੰਚ ਤੋਂ, ਇਸ ਧਰਤੀ ਤੋਂ, ਜਿਹੜਾ ਕੋਈ ਵੱਡਾ ਬੁਲਾਰਾ, ਵੱਡਾ ਧੌਣ ਦਾ ਕਿੱਲਾ ਜਿਨ੍ਹਾਂ ਦੇ ਅੰਦਰ ਹੈਗਾ ਔਰ ਆਪਣੇ ਆਪ ਨੂੰ ਬਹੁਤ ਗਿਆਨੀ ਸਮਝਦਾ ਹੈਗਾ, ਮੈਂ ਕਹਿੰਦੀ ਹਾਂ ਮੈਂ ਬਹੁਤ ਛੋਟੀ ਹਾਂ ਤੁਹਾਡੇ ਅੱਗੇ। ਮੈਂ ਪਿਛਲੇ ਵੀ ਹਾਲ ਹੀ ਦੇ ਦਿਨ ਫਿਲੌਰ 'ਚ ਜਾ ਕੇ ਵੀ ਇੱਕ ਦਾਅਵਾ ਕੀਤਾ ਸੀਗਾ ਕਿ ਜੇ ਤੁਸੀਂ ਪੜ੍ਹੇ ਲਿਖੇ ਹੋ ਨਾ, come and have a discussion with me. ਮੈਂ ਆਪਣੀ ਪੂਰੀ ਲੀਗਲ ਟੀਮ ਲੈ ਕੇ ਆਉਂਗੀ, ਤੁਸੀਂ ਵੀ ਆਪਣੀ ਲੀਗਲ ਟੀਮ ਲੈ ਕੇ ਆਓਗੇ। ਹੁਣੇ ਵਿਰਦੀ ਸਾਹਿਬ ਨੇ ਵੀ 25 20 ਧਾਰਾ ਤੇ ਬਹੁਤ ਵਧੀਆ ਐਕਸਪਲੇਨੇਸ਼ਨ ਦਿੱਤੀ ਆ ਔਰ ਮੈਂ ਵੀ ਥੋੜੀ ਜਿਹੀ ਗੱਲ ਕਹਿ ਕੇ, ਕਿਉਂਕਿ ਜਿਹੜੇ ਤੁਸੀਂ ਇੱਥੇ ਬੈਠੇ ਹੋ ਨਾ, ਤੁਹਾਨੂੰ ਪਤਾ ਹੋਣਾ ਚਾਹੀਦਾ ਜੋ ਲੋਕੀ ਤੁਹਾਨੂੰ ਭਰਮਾਉਂਦੇ ਨੇ ਔਰ ਇਹ ਕਹਿੰਦੇ ਨੇ ਕਿ 25 20 ਧਾਰਾ 'ਚ ਸਾਨੂੰ ਹਿੰਦੂ ਕਿਹਾ ਹੈ, 25 20 ਧਾਰਾ 'ਚ ਸਾਨੂੰ ਸਿੱਖਾਂ ਨੂੰ ਹਿੰਦੂ ਕਿਹਾ, ਹਿੰਦੂ ਧਰਮ ਦੀ ਸ਼੍ਰੇਣੀ ਦੇ ਅੰਦਰ ਕਿਹਾ, ਇਹ ਸਰਾਸਰ ਝੂਠ ਆ। ਡਾਕਟਰ ਅੰਬੇਡਕਰ ਨੇ ਸੰਵਿਧਾਨ ਦੇ ਅੰਦਰ ਹਮੇਸ਼ਾ ਸਿੱਖ ਧਰਮ ਨੂੰ ਸਿੱਖ ਧਰਮ ਕਿਹਾ। ਸਿੱਖ ਧਰਮ ਨੂੰ ਲਿਖ ਕੇ ਹਰ ਇੱਕ ਏਜੰਡੇ ਤੇ ਜਦ ਬਾਬਾ ਸਾਹਿਬ ਨੇ ਹਰ ਇੱਕ ਸੈਕਸ਼ਨ ਦੇ ਅੰਦਰ ਜਦ ਬਾਬਾ ਸਾਹਿਬ ਨੇ ਗੱਲ ਕੀਤੀ ਤੇ ਸਿੱਖ ਧਰਮ ਨੂੰ ਇੱਕ ਇੰਡੀਵਿਜੂਅਲ ਆਇਡੈਂਟੀਟੀ ਦੀ ਗੱਲ ਕੀਤੀ। ਔਰ ਮੈਂ ਤੁਹਾਡੇ ਸਾਹਮਣੇ, ਜਿਨ੍ਹਾਂ ਨੂੰ ਨਹੀਂ ਪਤਾ, 25 ਵੀ ਧਾਰਾ ਦਾ ਇੱਕ ਲਾਈਨ ਪੜ੍ਹਨਾ ਚਾਹੁੰਦੀ ਹਾਂ। ਬਾਬਾ ਸਾਹਿਬ ਨੇ ਕਿਹਾ, ਸਭ ਤੋਂ ਪਹਿਲਾਂ ਤਾਂ ਸਿੱਖ ਧਰਮ, ਇਹ ਸਾਰੇ ਮੰਨ ਕੇ ਚੱਲੋ, ਇੱਕ ਸਪੈਸ਼ਲੀ ਅਲੱਗ ਪੂਰੀ ਦੁਨੀਆ ਤੋਂ ਇੱਕ ਅਲੱਗ ਧਰਮ ਐਸਾ ਬਣਾਇਆ ਜਿਹਨੂੰ ਸ਼ਸਤਰ ਧਾਰਨ ਕਰਨ ਦੀ ਇਜਾਜ਼ਤ ਬਾਬਾ ਸਾਹਿਬ ਨੇ ਕਹਿ ਕੇ ਨਹੀਂ, ਸੰਵਿਧਾਨ ਦੇ ਅੰਦਰ ਲਿਖ ਕੇ ਦਿੱਤੀ ਤੇ ਅਲੱਗ ਧਰਮ ਹੋਇਆ ਨਾ ਸਿੱਖ ਧਰਮ। ਦੂਜੀ ਗੱਲ ਬਾਬਾ ਸਾਹਿਬ ਨੇ ਲਿਖਿਆ, 25ਵੀਂ ਧਾਰਾ ਦੀ ਮੈਂ ਐਕਸਪਲੇਨੇਸ਼ਨ ਪੜ੍ਹਦੀ ਹਾਂ, ਤੁਹਾਡੇ ਸਾਰਿਆਂ ਲਈ ਜ਼ਰੂਰੀ ਹੈ। ਉਹਨਾਂ ਨੇ ਲਿਖਿਆ, "The wearing and carrying of kirpan shall be deemed to be included in the profession of the Sikh religion." ਇਹਦਾ ਮਤਲਬ ਹਿੰਦੀ ਦੇ ਵਿੱਚ, ਪੰਜਾਬੀ ਦੇ ਵਿੱਚ ਇਹ ਆ ਕਿ wearing and carrying of the kirpan, kirpan ਪਾਣਾ ਔਰ ਉਹਨੂੰ ਆਪਣੇ ਨਾਲ ਲੈ ਕੇ ਜਾਣਾ ਕਿਤੇ ਵੀ, ਇਹ ਸਿੱਖ ਧਰਮ ਨੂੰ ਸਪੈਸ਼ਲ ਰਾਈਟ ਦਿੱਤਾ ਜਾਂਦਾ ਹੈ ਸੰਵਿਧਾਨ ਦੀ 25ਵੀਂ ਧਾਰਾ ਦੇ ਅੰਦਰ ਇਹ ਲਿਖਿਆ ਹੈ। ਲੇਕਿਨ ਜਿਹੜੇ ਗਵਾਰਾਂ ਨੇ, ਜਿਹੜੇ ਅਨਪੜ੍ਹਾਂ ਨੇ, ਜਿਹੜੇ ਮਨੂਵਾਦੀ ਵਿਚਾਰਧਾਰਾ ਨੇ, ਜਿਨ੍ਹਾਂ ਨੇ ਦੇਸ਼ ਨੂੰ ਵੰਡਣ ਦੀ ਕੋਸ਼ਿਸ਼ ਕੀਤੀ, ਜੋ ਪੜ੍ਹੇ ਲਿਖੇ ਨਹੀਂ ਆ, ਇਸੇ ਕਰਕੇ ਕਹਿੰਦੇ ਆ ਨਾ, ਮਹਾਤਮਾ ਫੂਲੇ, ਸਾਵਿਤਰੀ ਬਾਈ ਫੂਲੇ ਜੀ ਨੇ ਕਿਹਾ ਸੀ, ਤੁਹਾਡਾ ਸਭ ਤੋਂ ਵੱਡਾ ਦੁਸ਼ਮਣ ਪਤਾ ਕੀ ਆ? ਅਗਿਆਨਤਾ। ਮੂਰਖੋ, ਜੇ ਤੁਹਾਡੇ ਵਿੱਚ ਗਿਆਨ ਹੁੰਦਾ ਨਾ ਤੇ ਤੁਹਾਨੂੰ ਸਮਝ ਆਂਦੀ ਤੇ ਤੁਸੀਂ ਪੜ੍ਹਦੇ ਲਿਖਦੇ ਤੇ ਤੁਸੀਂ ਸੰਵਿਧਾਨ ਦੇ ਪੱਲੇ ਫਰੋਲਦੇ ਤੇ 25ਵੀਂ ਧਾਰਾ ਨੂੰ ਪੜ੍ਹਦੇ ਤੇ ਪ੍ਰਾਊਡ ਫੀਲ ਕਰਦੇ। ਔਰ ਬਾਬਾ ਸਾਹਿਬ ਨੇ ਕਿਹਾ, "Sikhs are not Hindu." ਸਿੱਖ ਹਿੰਦੂ ਨਹੀਂ ਹੈ, ਸਿੱਖ ਇੱਕ ਆਪਣੀ ਆਇਡੈਂਟੀਟੀ ਹੈਗੀ। ਤੋ ਜੋ ਅੱਜ ਭੜਕਾ ਕੇ ਸਿੱਖ ਵਰਸਸ ਦਲਿਤ ਕਰਨਾ ਚਾਹ ਰਹੇ ਆ, ਪੂਰੇ ਭਾਰਤ ਦੇ ਵਿੱਚ ਇੱਕ ਰੋਂਗ ਮੈਸੇਜ ਦੇਣਾ ਚਾਹ ਰਹੇ ਆ, ਉਹਨਾਂ ਨੂੰ ਮੇਰਾ ਇਸ ਮੰਚ ਦੇ ਰਾਹੀਂ, ਇਸ ਜਗ੍ਹਾ ਤੋਂ ਇੱਕ ਮੈਸੇਜ ਆ, ਜਾਓ ਪਹਿਲੇ ਪੜ੍ਹ ਕੇ ਆਓ, ਜਾਓ ਪਹਿਲੇ ਸੰਵਿਧਾਨ ਸਮਝੋ। ਜੋ ਅੱਜ ਤੁਸੀਂ ਬਹੁਤ ਪ੍ਰਾਊਡਲੀ ਆਪਣੇ ਆਪ ਨੂੰ ਸਿੱਖ ਕਹਿੰਦੇ ਹੋ ਔਰ ਅੱਜ ਤੁਸੀਂ ਖਾਲਸਾ ਦਿਹਾੜਾ ਮਨਾ ਰਹੇ ਹੋ, ਦਿਵਸ ਮਨਾ ਰਹੇ ਹੋ, ਤੇ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ, ਜੋ ਗੁਰੂ ਗੋਬਿੰਦ ਸਿੰਘ ਜੀ ਨੇ ਲੜਾਈ ਲੜੀ ਸੀ ਨਾ, ਜੋ ਉਹਨਾਂ ਨੇ ਸਮਾਨਤਾ ਦਾ ਪ੍ਰਚਾਰ ਕੀਤਾ ਸੀ, ਇਕੁਆਲਿਟੀ, ਲੰਗਰ ਦੀ ਪੰਗਤਾਂ ਵਿਛਾਈ ਸੀਗੀ, ਜੋ ਉਹਨਾਂ ਨੇ ਇਹ ਸਾਰੀਆਂ ਚੀਜ਼ਾਂ ਕੀਤੀ ਸੀ, ਉਹ ਤੁਹਾਡੇ ਸਭ ਤੋਂ ਜ਼ਿਆਦਾ ਜੀ ਖਾਲਸਾ ਪੰਥ ਸਜਾਇਆ ਸੀ, ਸਭ ਤੋਂ ਜ਼ਿਆਦਾ ਕੁਰਬਾਨੀਆਂ ਦੇਣ ਵਾਲੇ, ਗਲ ਨੂੰ ਲਾਉਣ ਵਾਲੇ ਜਿਹੜੇ ਉੱਥੇ ਲੋਕੀ ਸੀਗੇ, ਜੋ ਮਹਾਂਪੁਰਸ਼ ਸੀਗੇ, ਉਹ ਸਾਡੇ ਸਮਾਜ ਤੋਂ ਸੀਗੇ। ਉਹ ਕੁਰਬਾਨੀਆਂ, ਉਹ ਪੰਥ ਬਰਾਬਰੀ ਨੂੰ ਬਣਾਇਆ, ਜਾਤ ਪਾਤ ਹਟਾ ਕੇ ਸਾਡੇ ਲਈ ਕੀਤਾ ਸੀਗਾ। ਔਰ ਕਿਹੜੇ ਤੁਸੀਂ ਪਹਿਰੇਦਾਰ ਬੰਦੇ ਹੋ? ਸਭ ਤੋਂ ਜ਼ਿਆਦਾ ਕੁਰਬਾਨੀਆਂ, ਸ਼ਹੀਦੀਆਂ ਦੇਣ ਵਾਲਾ ਜੇ ਕੋਈ ਇਸ ਸਮਾਜ ਪੰਜਾਬ 'ਚ ਕੌਮ ਹੋਈ ਹੈ, ਉਹ ਦਲਿਤ ਸਮਾਜ ਦੀ ਕੌਮ ਹੋਈ ਹੈ। ਤੇ ਤੁਸੀਂ ਕਿੱਦਾਂ ਦਲਿਤਾਂ ਦੇ ਨਾਲ ਵਿਤਕਰਾ ਕਰਕੇ ਉਹਨਾਂ ਨੂੰ ਅਲੱਗ ਆਇਡੈਂਟੀਟੀ ਦੇਖ ਸਕਦੇ ਹੋ? ਔਰ ਮੈਂ ਅੱਜ, ਮੈਨੂੰ ਬਹੁਤ ਧਮਕੀਆਂ ਆਈਆਂ ਸੀ ਫਿਲੌਰ ਤੋਂ ਜਦ ਮੈਂ ਆਪਣਾ ਭਾਸ਼ਣ ਦਿੱਤਾ ਸੀਗਾ, ਮੈਨੂੰ ਮੇਲਸ ਆਈਆਂ ਇੰਟਰਨੈਸ਼ਨਲੀ ਫੋਰਨ ਤੋਂ, ਮੈਨੂੰ ਮੈਸੇਜੇਸ ਆਏ, ਮੈਨੂੰ ਫੋਨ ਕਾਲਸ ਆਏ। ਔਰ ਇੱਕ ਬੰਦਾ ਔਰ ਬਾਰ-ਬਾਰ ਲੋਕਾਂ ਨੂੰ ਕਹਿੰਦਾ ਕਿ ਬਾਬਾ ਸਾਹਿਬ ਨੇ ਕੁਝ ਨਹੀਂ ਦਿੱਤਾ ਆਪਾਂ ਨੂੰ, ਡਾਕਟਰ ਅੰਬੇਡਕਰ ਨੇ ਸੰਵਿਧਾਨ ਨਹੀਂ ਲਿਖਿਆ। ਉਹ ਬਾਰ-ਬਾਰ ਇਹੋ ਜਿਹੀਆਂ ਗੱਲਾਂ ਇਹੋ ਜਿਹੀਆਂ ਏਜੰਸੀਆਂ ਦੇ ਲੋਕ ਕਹਿੰਦੇ ਨੇ ਤੇ ਮੈਨੂੰ ਚੈਲੰਜ ਕਰਦੇ ਆ, ਆਓ ਡਿਬੇਟ ਤੇ। ਮੈਂ ਪੜ੍ਹੀ ਲਿਖੀ ਕੁੜੀ, ਡਾਕਟਰ ਅੰਬੇਡਕਰ ਦੀ ਚੇਲੀ, ਬੰਦਿਆਂ ਨਾਲ ਡਿਬੇਟ ਕਰਦੀ ਹਾਂ, ਗੱਲਿਆਂ ਨਾਲ ਨਹੀਂ ਕਰਦੀ। ਔਰ ਇਸ ਕਰਕੇ ਜੇ ਮੇਰੇ ਨਾਲ ਡਿਬੇਟ ਕਰਨੀ ਹੈ, ਜੇ ਅੰਬੇਡਕਰ ਵਾਦੀਆਂ ਨਾਲ ਆ ਕੇ ਬਹਿਣਾ, ਤੇ ਪਹਿਲੇ ਪੜ੍ਹ ਕੇ ਆਓ। ਔਰ ਬਾਬਾ ਸਾਹਿਬ ਦੇ ਸੰਵਿਧਾਨ ਦਾ ਡੰਕਾ ਇਦਾਂ ਹੀ ਦੇਸ਼ 'ਚ ਨਹੀਂ, ਪੂਰੇ ਵਿਦੇਸ਼ 'ਚ ਜੋ ਵੱਜ ਰਿਹਾ, ਇਦਾਂ ਹੀ ਵੱਜਦਾ ਜਾਊਗਾ। ਔਰ I can proudly say there is one person ਇਹ ਸਿਰਫ ਔਰ ਸਿਰਫ ਇੱਕ ਹੀ ਐਸਾ ਮਸੀਹਾ ਹੋਇਆ ਹੈ ਜਿਹਨੂੰ ਦੇਸ਼ ਨੇ ਤਾਂ ਚਲੋ ਛੋਟਾ ਆਈਡੈਂਟੀਟੀ ਨਾਲ ਕਹਿਤਾ ਕਿ ਦਲਿਤਾਂ ਦਾ ਨੇਤਾ, ਪਰ ਵਿਦੇਸ਼ 'ਚ ਜਿਹਦਾ ਅਸਲੀ ਡੰਕਾ ਵੱਜਦਾ ਹੈ, ਉਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ, ਜਿਹਦਾ ਸਟੈਚੂ ਲੱਗਿਆ। ਸਮਾਨਤਾ ਦਾ ਜੇ ਕੋਈ ਮਸੀਹਾ ਹੈ, ਪ੍ਰਤੀਕ ਹੈ, ਤੇ ਉਹ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਹੈਗਾ। ਐਂਡ thank you, ਬਹੁਤ ਬਹੁਤ ਧੰਨਵਾਦ। ਔਰ ਇੰਨੇ ਸਾਰੇ ਲੋਕੀ ਇੱਥੇ ਖੜ ਕੇ ਸੁਣ ਰਹੇ ਨੇ, ਬੱਚੇ ਸੁਣ ਰਹੇ ਨੇ, ਔਰ ਮੈਂ ਯੂਥ ਨੂੰ ਸਪੈਸ਼ਲੀ ਇਹ ਬੇਨਤੀ ਕਰਨਾ ਚਾਹੁੰਦੀ ਹਾਂ ਵੀਰੋ, ਹੁਣ ਬਾਬਾ ਕੇਵਲ ਸਿੰਘ ਜੀ ਨੇ ਵੀ ਬਹੁਤ ਵਧੀਆ ਗੱਲ ਇੱਥੇ ਖੜ ਕੇ ਕਹੀ ਆ ਕਿ ਅਸੀਂ ਰੀਲਾਂ ਜੋਗੇ ਰਹਿ ਗਏ, ਅਸੀਂ ਫੋਨ ਦਾ, ਇੰਟਰਨੈਟ ਦਾ ਮਿਸਯੂਜ਼ ਕਰਤਾ, ਅਸੀਂ ਇਹ ਨਹੀਂ ਪੜਿਆ ਕਿ ਸਾਡਾ ਕਿੰਨੀ ਰਿਚ ਹਿਸਟਰੀ, ਕਿੰਨਾ ਰਿਚ ਇਤਿਹਾਸ ਹੈ। ਵੈਸੇ ਵੀ ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਕਿ ਬਾਬਾ ਸਾਹਿਬ ਦਾ ਨਾਂ ਅਸੀਂ ਭੁੱਲੇ ਰਹੀਏ ਤੇ ਵਧੀਆ। ਬਟ ਪਲੀਜ਼, ਬੇਨਤੀ ਹੈ ਤੁਹਾਡੀ ਭੈਣ ਦੀ, ਤੁਹਾਡੇ ਅੱਗੇ ਹੱਥ ਜੋੜ ਕੇ, ਕਿਉਂਕਿ ਮੈਂ ਅੱਜ ਬਹੁਤ ਇਮੋਸ਼ਨਲ ਹਾਂ, ਹੋ ਸਕਦਾ ਮੈਂ ਬਹੁਤ ਸਾਰੀ ਗੱਲਾਂ ਕਹਿਣੀਆਂ ਹੈ, ਇਸ ਲਈ ਕਈ ਵਾਰੀ ਹੁੰਦਾ ਜਦ ਤੁਸੀਂ ਭਾਵੁਕ ਹੋ ਜਾਓ, ਤੁਹਾਨੂੰ ਯਾਦ ਵੀ ਨਹੀਂ ਆਉਂਦੀਆਂ। But it is my urge request, honest request, ਜਿੰਨੇ ਵੀ ਯੂਥ ਇੱਥੇ ਖੜੇ ਨੇ, ਪਲੀਜ਼ ਆਪਾਂ ਆਪਣਾ ਅਸਲੀ ਜੋ ਮਕਸਦ ਹੈ, ਜਿਸ ਲਈ ਡਾਕਟਰ ਬਾਬਾ ਸਾਹਿਬ ਅੰਬੇਡਕਰ ਨੇ ਆਪਣੇ ਚਾਰ ਚਾਰ ਬੱਚੇ ਕੁਰਬਾਨ ਕਰਤੇ, ਆਪਣਾ ਦਿਨ ਨਹੀਂ ਦੇਖਿਆ, ਰਾਤ ਨਹੀਂ ਦੇਖਿਆ, ਕਿਉਂਕਿ ਉਹਨਾਂ ਨੇ ਕਿਹਾ ਮੈਂ ਇਸ ਲਈ ਜਗ ਰਹਾ ਹੂੰ ਕਿਉਂਕਿ ਮੇਰਾ ਸਮਾਜ ਸੋ ਰਹਾ ਹੈ। ਸੋ let's unite together ਔਰ ਪੜ੍ਹ ਲਿਖ ਕੇ ਬਾਬਾ ਸਾਹਿਬ ਦੇ ਹਰ ਉਸ ਸੁਪਨੇ ਨੂੰ, ਹਰ ਉਸ ਮਿਸ਼ਨ ਨੂੰ ਪੂਰਾ ਕਰੀਏ। ਉਹ ਇੰਨੀ ਮੁਸ਼ਕਿਲਾਂ ਨਾਲ ਇਹ ਕਾਰਵਾਂ ਇੱਥੇ ਲੈ ਗਏ, ਐਟਲੀਸਟ ਅਸੀਂ ਇਸ ਕਾਰਵਾਂ ਨੂੰ ਇੱਥੋਂ ਪਿੱਛੇ ਨਾ ਲੈ ਕੇ ਜਾਈਏ। ਬਹੁਤ ਬਹੁਤ ਧੰਨਵਾਦ।